ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰ ਲਿਓ। subscribe ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਹੁਤ ਸੋਹਣੀ collection ਰਹਿਣ ਵਾਲੀ ਆ। ਕਲਮਕਾਰੀ ਸੂਟ ਰਹਿਣਗੇ, ਹੈਂਡਲੂਮ ਸਾਊਥ ਕਾਟਨ ਦੇ ਵਿੱਚ ਸ਼ਰਟ ਬਣੀ ਹੋਈ ਹੈ, ਦੋ ਪੱਚੀ ਸ਼ਰਟ ਦਾ fabric ਰਹੂਗਾ, ਕਾਟਨ ਦਾ ਹੀ ਦੁਪੱਟਾ ਰਹੂਗਾ ਕਲਮਕਾਰੀ ਪ੍ਰਿੰਟ ਦੇ ਵਿੱਚ ਤੇ ਬਾਟਮ ਇਹਦੀ ਕਾਟਨ ਦੇ ਵਿੱਚ ਹੀ ਰਹੇਗੀ, ਬਾਟਮ ਪਲੇਨ ਰਹੇਗੀ। ਫ੍ਰੀ ਸ਼ਿਪਿੰਗ ਰਹੂ ਇਹ ਵਾਲੇ ਸੂਟਾਂ ਦੀ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਆ ਤੇ ਮੈਚਿੰਗ ਵੀ ਇਹਨਾਂ ਦੀ ਬਹੁਤ ਹੀ ਜ਼ਿਆਦਾ ਸੋਹਣੀ ਹੈ, ਅਲੱਗ ਜਿਹੀ ਚੀਜ਼ ਹੈ। ਹੈਂਡਲੂਮ ਸਾਊਥ ਕਾਟਨ ਦੇ ਵਿੱਚ fabric ਰਹੂਗਾ। ਪਿਓਰ ਮਸਲੀਨ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਰਕ ਕੀਤਾ ਹੋਇਆ, ਸਲੀਵਸ ਤੇ ਵੀ ਇਹੀ ਵਰਕ ਆਏਗਾ। ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ ਇਹਦੇ ਨਾਲ ਤੇ ਬਾਟਮ ਰਿਓਨ ਦੀ ਰਹੇਗੀ। ਸ਼ਰਟ ਤੇ ਬਾਟਮ ਢਾਈ ਢਾਈ ਮੀਟਰ ਮਿਲੇਗੀ, ਦੁਪੱਟਾ ਦੋ ਪੱਚੀ ਰਹੂਗਾ, ਫ੍ਰੀ ਸ਼ਿਪਿੰਗ ਰਹੂਗੀ। ਕਲਰ ਮਿਲ ਜਾਣਗੇ ਇਹ, ਧਿਆਨ ਨਾਲ ਦੇਖ ਲਿਓ ਵੀਡੀਓ ਨੂੰ। ਬਾਕੀ ਦੇ ਜੇ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਚੱਲ ਰਿਹਾ ਸਕਰੀਨ ਦੇ ਉੱਪਰ, ਜਲਦੀ ਜਲਦੀ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਿਓ। ਗੁਲਨਾਜ਼ ਜਾਰਜਟ ਦੇ ਵਿੱਚ ਇਹ ਡਿਜੀਟਲ ਪ੍ਰਿੰਟ ਦੇ ਵਿੱਚ ਮੈਚਿੰਗ ਸੂਟ ਰਹਿਣਗੇ, ਸਿਰਫ ਸ਼ਰਟ ਤੇ ਬਾਟਮ ਮਿਲੇਗੀ, ਦੁਪੱਟਾ ਇਹਦੇ ਨਾਲ ਨਹੀਂ ਹੋਊਗਾ। ਬੈਸਟ ਕੁਆਲਿਟੀ ਹੈ, ਫੁੱਲ ਗਾਰੰਟੀ ਵਾਲਾ fabric ਰਹੂਗਾ, ਢਾਈ ਮੀਟਰ ਦੀ ਕੱਟ ਮਿਲੇਗੀ ਸ਼ਰਟ ਤੇ ਬਾਟਮ ਦੀ। ਕ੍ਰਸ਼ ਸਿਲਕ ਦੇ ਵਿੱਚ ਇਹ ਸੱਤ ਸੌ ਰੁਪਏ ਦੇ ਵਿੱਚ ਮੈਚਿੰਗ ਸੂਟ ਰਹਿਣਗੇ ਬੈਸਟ ਕੁਆਲਿਟੀ ਦੇ ਵਿੱਚ। ਕਾਟਨ ਕੈਮਰਿਕ ਦੇ ਵਿੱਚ ਲਖਨਵੀ ਵਰਕ ਵਾਲੀ ਸ਼ਰਟ ਰਹੇਗੀ। ਸ਼ਰਟ ਦੇ ਨੈਕ ਦੇ ਉੱਪਰ ਪੂਰਾ ਲਖਨਵੀ ਵਰਕ ਕੀਤਾ ਹੋਇਆ, ਫੁੱਲ ਫਰੰਟ ਦੇ ਉੱਪਰ ਬੂਟੀਆਂ ਵੀ ਮਿਲਣਗੀਆਂ, ਇਸ ਤਰ੍ਹਾਂ ਅੰਬੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਇਹਦੇ ਉੱਪਰ। ਬਾਟਿਕ ਪ੍ਰਿੰਟ ਦੇ ਵਿੱਚ ਬਾਟਮ ਆਏਗੀ ਤੇ ਦੁਪੱਟਾ ਵੀ ਫੈਂਸੀ ਸਟਾਈਲ ਦੇ ਵਿੱਚ ਬਾਟਿਕ ਪ੍ਰਿੰਟ ਵਾਲਾ ਹੀ ਰਹੂਗਾ। ਇਹ ਵੀ ਮੈਚਿੰਗ ਸੂਟ ਆਣਗੇ, ਫ੍ਰੀ ਸ਼ਿਪਿੰਗ ਰਹੂਗੀ। ਇਹ ਵਾਲੇ ਸੂਟਾਂ ਦੀ ਅੱਠ ਸੌ ਨੜਿਨਵੇਂ ਰੁਪਏ ਇਹਨਾਂ ਦਾ ਰੇਟ ਹੋਊਗਾ। ਢਾਈ ਮੀਟਰ ਦੀ ਸ਼ਰਟ, ਦੋ ਪੱਚੀ ਬਾਟਮ ਦਾ fabric ਮਿਲੇਗਾ ਤੇ ਦੁਪੱਟਾ ਵੀ ਦੋ ਪੱਚੀ ਹੀ ਰਹੂਗਾ। fabric ਦੀ ਡਿਟੇਲ ਆਪਾਂ ਇੱਥੇ ਦੱਸਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੇ ਫਿਰ ਵੀ ਕੋਈ ਡਿਟੇਲ ਦੱਸਣ ਤੇ ਰਹਿ ਜਾਂਦੀ ਹੈ ਤਾਂ ਤੁਸੀਂ ਪਲੀਜ਼ WhatsApp ਤੇ ਮੈਸੇਜ ਕਰਕੇ ਪੁੱਛ ਲਿਓ। ਜਲਦੀ ਜਲਦੀ ਆਪਣਾ ਸੂਟ ਬੁੱਕ ਕਰ ਲਿਓ। ਸੂਟ ਬੁੱਕ ਕਰਨ ਲਈ ਨੰਬਰ ਆਪਣਾ ਚੱਲ ਰਿਹਾ ਸਕਰੀਨ ਤੇ। ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ, ਕੋਈ ਵੀ ਸੂਟ ਕੈਸ਼ ਔਨ ਡਿਲੀਵਰੀ ਤੇ ਨਹੀਂ ਹੋਊਗਾ। ਪਹਿਲਾਂ ਤੁਹਾਡੀ ਪੇਮੈਂਟ ਹੋਏਗੀ, ਉਸ ਤੋਂ ਬਾਅਦ ਹੀ ਤੁਹਾਡਾ ਜਿਹੜਾ ਸੂਟ ਆ ਉਹ ਬੁੱਕ ਹੋਏਗਾ। ਜਿਨ੍ਹਾਂ ਭੈਣਾਂ ਨੂੰ ਬਿਲੀਵ ਹੈਗਾ ਉਹੀ ਪਲੀਜ਼ ਮੈਸੇਜ ਕਰਨ, ਜਿਨ੍ਹਾਂ ਨੂੰ ਬਿਲੀਵ ਨਹੀਂ ਹੈਗਾ ਉਹ ਮੈਸੇਜ ਨਾ ਕਰਨ। ਸੌਫਟ ਕੈਮਰਿਕ ਕਾਟਨ ਦੇ ਵਿੱਚ ਕੋਰਾ ਕਾਟਨ ਦੀ ਹੀ ਸ਼ਰਟ ਬਾਟਮ ਆਏਗੀ, ਕੈਮਰਿਕ ਕਾਟਨ ਦੀ ਸ਼ਰਟ ਰਹੇਗੀ। ਸ਼ਰਟ ਦੇ ਉੱਪਰ ਇਹ ਤਿਤਲੀਆਂ ਵਾਲੀ ਐਮਬ੍ਰਾਇਡਰੀ ਮਿਲੇਗੀ। ਮੈਚਿੰਗ ਦੇ ਵਿੱਚ ਬਾਟਮ ਦਾ fabric ਆਊਗਾ, ਦੁਪੱਟਾ ਮਸਲੀਨ ਚ ਰਹੂਗਾ। ਟਿਸ਼ੂ organza ਦੇ ਵਿੱਚ ਆਊਗਾ। ਸ਼ਰਟ ਦੇ ਉੱਪਰ ਸਾਰਾ ਪਰਲ ਵਰਕ ਦਾ ਕੰਮ ਕੀਤਾ ਹੈ, ਸਾਰਾ ਹੈਂਡ ਵਰਕ ਹੈ।
ਟਿਸ਼ੂ organza ਦਾ ਹੀ ਇਹ ਵੀ ਇਹ ਵੀ ਸੂਟ ਰਹੇਗਾ। ਜਰਦੋਜ਼ੀ ਵਰਕ ਕੀਤਾ ਹੈ, ਇਹਨਾਂ ਦਾ ਵਰਕ ਹੈ ਜਿਹੜਾ ਉਹ ਅਲੱਗ-ਅਲੱਗ ਹੈ ਤੇ ਇਹਨਾਂ ਦੇ ਪ੍ਰਾਈਸ ਵੀ ਅਲੱਗ-ਅਲੱਗ ਹੈ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਡਿਸਪੈਚਿੰਗ ਟਾਈਮ ਕਿਸੇ ਸੂਟ ਦਾ ਹੈਗਾ ਜਿਹੜਾ ਸੇਮ ਡੇ ਹੁੰਦਾ ਤੇ ਕਿਸੇ ਸੂਟ ਦਾ ਜਿਹੜਾ ਹੈਗਾ ਇੱਕ ਦੋ ਦਿਨ ਠਹਿਰ ਕੇ ਹੁੰਦਾ, ਤੇ ਉਸ ਦੇ ਹਿਸਾਬ ਨਾਲ ਹੀ ਤੁਹਾਨੂੰ ਜਿਹੜੀ ਹੈਗੀ ਹੈ ਡਿਲੀਵਰੀ ਹੋਏਗੀ। ਇਹ ਵੀ ਤੁਸੀਂ ਖਾਸ ਨੋਟ ਕਰ ਲਿਆ ਕਰੋ। ਕਈ ਵਾਰੀ ਫਿਰ ਭੈਣਾਂ ਮੈਸੇਜ ਕਰੀ ਜਾਂਦੇ ਨੇ ਕਿ ਸੂਟ ਮਿਲਿਆ ਨਹੀਂ ਹੈਗਾ, ਇੱਕ ਦੋ ਦਿਨ ਲੇਟ ਹੋ ਜਾਂਦਾ, ਸੂਟ ਮਿਲਦੇ ਸਭ ਨੂੰ। ਪਿਓਰ ਕਾਟਨ ਦੇ ਵਿੱਚ ਇਹ ਢਾਈ ਮੀਟਰ ਦੀ ਐਮਬਰਾਇਡਰੀ ਵਾਲੀ ਸ਼ਰਟ ਮਿਲੇਗੀ ਹਕੂਬਾ ਚਿਕਨ ਦੇ ਵਿੱਚ, ਬਾਟਮ ਪਲੇਨ ਆਏਗੀ, ਦੁਪੱਟਾ ਬਹੁਤ ਹੀ ਡਿਜ਼ਾਈਨਦਾਰ ਬਣਾਇਆ ਹੋਇਆ, ਇਹਦੇ ਨਾਲ ਲੈਸਸ ਇਨਸਰਟ ਕਰਕੇ ਮਲਮਲ ਦਾ ਰਹੇਗਾ। ਚੰਦੇਰੀ ਦੇ ਵਿੱਚ ਆਊ ਡਿਜੀਟਲ ਪ੍ਰਿੰਟ ਹੈ, ਸਾਰਾ ਨੈਕ ਦੇ ਉੱਪਰ ਹੈਂਡ ਵਰਕ ਦਾ ਕੰਮ ਆਊਗਾ। ਬਾਟਮ ਤੇ ਇਨਰ ਹੈ ਜਿਹੜਾ ਸ਼ੈਂਟੂਨ ਤੇ ਮਿਲੇਗੀ, ਇਨਰ ਵੀ ਇਹਦੇ ਨਾਲ ਹੀ ਰਹੂਗਾ, organza ਦਾ ਦੁਪੱਟਾ ਰਹੂਗਾ। ਮੋਡਾਲ ਸਿਲਕ ਦੇ ਵਿੱਚ ਬਾਟਿਕ ਪ੍ਰਿੰਟ ਵਾਲੇ ਸੂਟ ਰਹਿਣਗੇ। ਕਲਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਨੇ ਤੇ ਪ੍ਰਿੰਟ ਵੀ ਬਹੁਤ ਹੀ ਪਿਆਰੀ ਹੈ। ਮੋਡਾਲ ਸਿਲਕ ਦਾ ਹੀ ਇਹਦੇ ਨਾਲ ਬਾਟਮ ਆਏਗੀ ਤੇ ਮੋਡਾਲ ਕਾਟਨ ਦਾ ਦੁਪੱਟਾ ਰਹੇਗਾ। ਵਿਸਕੋਸ ਜਾਰਜਟ ਦੇ ਵਿੱਚ ਫੁੱਲ ਗੋਟਾ ਪੱਟੀ ਦਾ ਕੰਮ ਕੀਤਾ ਹੈ, ਫੁੱਲ ਫੈਬਰਿਕ ਮਿਲੇਗਾ ਤੁਹਾਨੂੰ। ਬਾਟਮ ਇਹਦੇ ਨਾਲ ਪਲੇਨ ਰਹੇਗੀ, ਸ਼ਰਟ ਦੇ ਉੱਪਰ ਸਾਰਾ ਹੀ ਐਮਬਰਾਇਡਰੀ ਐਮਬਰਾਇਡਰੀ ਰਹੇਗੀ, ਦੁਪੱਟੇ ਦੇ ਉੱਪਰ ਵੀ ਐਮਬਰਾਇਡਰੀ ਮਿਲੇਗੀ। ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦਾ ਰੇਟ ਹੋਊਗਾ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ ਤੇ ਕਲਰ ਹੈਗੇ ਦਸ ਪੰਦਰਾਂ, ਤੁਸੀਂ ਧਿਆਨ ਨਾਲ ਦੇਖ ਲਿਓ ਵੀਡੀਓ ਨੂੰ। ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸਾਡੀ collection ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਪੋਸਟਾਂ ਪਾਉਂਦੇ ਆਪਾਂ ਉਹਨਾਂ ਤੇ ਵੀ ਪਲੀਜ਼ ਲਾਈਕ ਕਰ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ ਕਰ ਦਿਓ ਤੇ ਚੈਨਲ ਨੂੰ subscribe ਜ਼ਰੂਰ ਕਰ ਲਿਓ। ਬੈਲ ਆਈਕਨ ਦਾ ਬਟਨ ਵੀ ਨਾਲ ਦੀ ਨਾਲ ਦਬਾ ਲਿਆ ਕਰੋ, ਤਾਂ ਕਿ ਫਿਰ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ, ਜਦੋਂ ਆਪਾਂ ਵੀਡੀਓ ਪਾਵਾਂਗੇ ਉਦੋਂ ਹੀ ਤੁਹਾਨੂੰ ਵੀਡੀਓ ਦੀ ਜਿਹੜੀ ਹੈਗੀ ਨੋਟੀਫਿਕੇਸ਼ਨ ਮਿਲ ਜਾਂਦੀ ਹੈ ਤੇ ਤੁਸੀਂ ਸਾਡੀ ਵੀਡੀਓ ਨੂੰ ਦੇਖ ਸਕੋਗੇ। ਪਿਓਰ ਕਰੇਪ ਦੇ ਵਿੱਚ ਇਹ ਪੋਜੀਸ਼ਨ ਪ੍ਰਿੰਟ ਦੇ ਵਿੱਚ ਫੁੱਲ ਫਰੰਟ ਦੇ ਉੱਪਰ ਐਮਬਰਾਇਡਰੀ ਹੈ, ਬਾਟਮ ਕਰੇਪ ਦੀ ਆਏਗੀ ਇਹਦੇ ਨਾਲ। ਬਹੁਤ ਹੀ ਘੱਟ ਰੇਟ ਦੇ ਵਿੱਚ, ਮਾਰਕੀਟ ਦੇ ਵਿੱਚ ਇਹਦਾ ਰੇਟ ਕਾਫੀ ਜ਼ਿਆਦਾ ਹੈਗਾ, ਦੋ ਹਜ਼ਾਰ ਦੇ ਨੇੜੇ ਆ। ਆਪਾਂ ਬਹੁਤ ਹੀ ਲੈਸ ਪ੍ਰਾਈਸ ਦੇ ਉੱਪਰ ਲੈ ਕੇ ਆਏ ਆ। ਇਹ ਸੂਟ ਬਹੁਤ ਹੀ ਪਿਆਰੇ ਲੱਗਦੇ ਆ। ਦੁਪੱਟਾ ਇਹਨਾਂ ਦੇ ਨਾਲ ਨਹੀਂ ਹੋਊਗਾ। ਸ਼ਰਟ ਬਣਾ ਕੇ ਤੁਸੀਂ ਸ਼ਰਾਰਾ ਜਾਂ ਫਿਰ ਲਹਿੰਗਾ ਇਹਦੇ ਨਾਲ ਸਟਿਚ ਕਰਵਾ ਸਕਦੇ ਹੋ, ਬੜੀ ਪਿਆਰੀ ਸੂਟ ਲੱਗਦੇ ਆ। ਜਾਰਜਟ ਦੇ ਵਿੱਚ ਰਹੂਗੀ, ਸ਼ਰਟ ਐਮਬਰਾਇਡਰੀ ਵਾਲੀ ਰਹੇਗੀ, ਬਾਟਮ ਵੀ ਐਮਬਰਾਇਡਰ ਮਿਲੇਗੀ ਔਰ ਦੁਪੱਟਾ ਲੈਸ ਵਰਕ ਵਾਲਾ ਮਿਲੇਗਾ। ਚਿਕਨ ਦੇ ਵਿੱਚ ਸ਼ਰਟ ਰਹੂਗੀ, ਇਹ ਬਲੌਕ ਪ੍ਰਿੰਟਿੰਗ ਆ ਸਾਰੀ, ਢਾਈ ਮੀਟਰ ਦੀ ਸ਼ਰਟ ਰਹੇਗੀ, ਬਾਟਮ ਕਾਟਨ ਦੀ ਆਏਗੀ ਦੋ ਮੀਟਰ ਦੀ, ਦੁਪੱਟਾ ਕਾਟਨ ਦਾ ਰਹੂਗਾ ਦੋ ਪੱਚੀ। ਸੱਤ ਸੌ ਪੰਜਾਹ ਰੁਪਏ ਦਾ ਰੇਟ ਹੋਊਗਾ, ਫ੍ਰੀ ਸ਼ਿਪਿੰਗ ਰਹੇਗੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਜਲਦੀ ਜਲਦੀ ਆਪਣਾ ਬੁੱਕ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦਾ। Thank you ਜੀ।